ਕਾਗਜ਼ਾਂ ਕੂਜਾਂ ਚ ਬਹੁਤ ਪੁਰਾਣੀਆਂ ਫੈਲੀਆਂ ਪਈਆਂ ਨੇ ਉਹ ਠੀਕ ਠੋਕ ਕਰਨੀਆਂ ਨੇ ਜਿਵੇਂ ਹੁਣ ਮੇਰੇ ਕੋਲੇ ਕੁੜੀਆਂ ਮਿਲੀਆਂ ਮੈਨੂੰ ਇੱਥੇ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਟੈਸਟ ਦਿੱਤਾ ਪਾਸ ਕਰ ਗਈਆਂ ਜਦੋਂ ਉਹ ਜਿਹੜੀ ਜਿਹੜੀ ਪ੍ਰੈਕਟਿਸ ਹੁੰਦੀ ਹੈ ਜਿਹਨੂੰ ਕੀ ਕਹਿੰਦੇ ਆਪਾਂ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਤਾਂ ਪਤਾ ਨਹੀਂ ਕਿਹੜਾ ਕੌਣ ਬੈਠਾ ਸੀ ਉੱਥੇ ਬਾਬੂ ਸਿੱਧਾ ਹੀ ਕਰਤਾ ਵੀ 60 ਕਿਲੋ ਭਾਰ ਚੱਕ ਕੇ ਦਿਖਾਊਗਾ ਉਹ ਫਾਇਰ ਬਰਗੇਡ ਵਾਲਾ ਜਿਹੜਾ ਵੀ ਜੇ ਕੋਈ ਅੱਗ ਲੱਗੀ 60 ਕਿਲੋ ਦਾ ਕੋਈ ਬੰਦਾ ਉੱਥੇ ਫਸਿਆ ਹੋਇਆ ਤਾਂ ਉਹਨੂੰ ਚੱਕ ਕੇ ਉਹ ਥੱਲੇ ਲਿਆ ਸਕਦਾ ਉਹ 60 ਕਿਲੋ ਭਾਰ ਚੱਕ ਕੇ ਪੌੜੀਆਂ ਉੱਤਰ ਕੇ ਦਿਖਾਊਗਾ ਰੂਲ 'ਚ ਪਾਤਾ ਮੁੰਡਿਆਂ ਨੇ ਚੱਕ ਲਿਆ ਤੇ ਕੁੜੀਆਂ ਆ ਮਨ ਮਿਲੀਆਂ ਹੋਣੀਆਂ ਇੱਥੇ ਕਿੱਥੇ ਹੋਣਗੀਆਂ ਹਾਂ ਹੋ ਖੜੀ ਆਨੇ ਹਾਂ ਤੇ ਉਹ ਕਹਿੰਦੀ ਹੈ ਜੀ ਅਸੀਂ ਫਿਰ ਅਸੀਂ ਕਿਵੇਂ 60 ਕਿਲੋ ਚੱਕ ਸਕਦੀਆਂ ਬਿਲਕੁਲ ਸਹੀ ਗੱਲ ਹੈ ਰੂਲ ਬਣਾਤਾ ਕਹਿੰਦੇ ਜੀ 60 ਕਿਲੋ ਹੀ ਚੱਕਣਾ ਅੱਛਾ ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਰੂਲ ਬਣਾਇਆ ਸੀ ਵੀ ਜਿਹੜਾ ਅੰਦਰ ਫਸਿਆ ਉਹ 60 ਕਿਲੋ ਦੀ ਹੋਊਗਾ ਬਸ ਕੋਈ 40 ਦਾ ਵੀ ਹੋ ਸਕਦਾ ਹੈ ਕੋਈ ਬੱਚਾ ਵੀ ਹੋ ਸਕਦਾ ਉੱਥੇ ਨਾ 60 ਕਿਲੋ ਰੂਲ ਬਣਾਤੇ ਉਦੋਂ ਤਹਾਂ ਰੂਲਾਂ ਨੂੰ ਦੇਖਣ ਵਾਲਿਆ ਹੈ ਜੇ ਆਪਣੇ ਆਗੇ ਉਹ ਸਨਾਵਰ ਚ ਪੜ ਕੇ ਕੋਈ ਦੂਨ ਚ ਪੜ ਕੇ ਪੰਜਾਬੀ ਆਉਂਦੀ ਨਹੀਂ ਆਪਣੇ ਬਾਪੂ ਨੇ ਕਹੀ ਜਾਂਦੇ ਰਹੇ ਮੇਰੇ ਪਿਤਾ ਸਮਾਨ ਹੈ ਉਹ ਰੂਲਾਂ ਨੂੰ ਫੋਲੋ ਕਰਾਂ ਠੀਕ ਹੈ 60 ਕਿਲੋ ਹੁਣ ਅੱਜ ਹੀ ਮੈਂ ਜਾਊਂਗਾ ਇਹੋ ਜਿਹੀ ਗੱਲਾਂ ਮੈਨੂੰ ਬਹੁਤ ਮੇਰੇ ਦਿਮਾਗ ਚ ਕਲਿੱਕ ਕਰ ਜਾਂਦੀਆਂ ਨੇ ਵੀ ਐ ਕਿਉਂ ਹੋ ਗਿਆ ਵੀ ਕੀ ਨੇ ਬਣਾਏ ਰੂਲੇ ਹੈ ਕਿਉਂ ਨਹੀਂ ਚੇਂਜ ਹੋ ਸਕਦੇ ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਚੋ ਕੁੜੀਆਂ ਕ੍ਰਿਕਟ ਖੇਡਦੀਆਂ ਕੁੜੀਆਂ ਦੇ ਛੱਕੇ ਵੀ ਹੈਗੇ ਨੇ ਪਰ ਗਰਾਊਂਡ ਥੋੜਾ ਛੋਟਾ ਹੁੰਦਾ ਪਰਮਾਤਮਾ ਚਲੋ ਜੈਂਡਰ ਕੋਲੇਸ਼ਨ ਤਾਂ ਹੈਗੇ ਆ ਮੁੰਡੇ ਕੁੜੀਆਂ ਨੌਕਰੀ ਚ ਨਹੀਂ ਕੋਈ ਉਹ ਕਰਨਾ ਚਾਹੀਦਾ ਨੰਬਰਾਂ ਚ ਨਹੀਂ ਕੋਈ ਉਹ ਕਰਨਾ ਚਾਹੀਦਾ ਹਮੇਸ਼ਾਰ ਫਸਤੀ ਆਉਂਦੀਆਂ ਨੇ ਪਰ ਜੇ ਫਿਜ਼ੀਕਲ ਟੈਸਟ ਦੇ ਵਿੱਚ ਤੁਸੀਂ ਮੁੰਡਿਆਂ ਦੇ ਬਰਾਬਰ ਕਿਵੇਂ ਕਰ ਦੋਗੇ ਤੁਸੀਂ ਥੋੜਾ ਉਹਨਾਂ ਲਈ ਰੂਲ ਅਲੱਗ ਬਣਾਓ ਅੱਜ ਹੀ ਫਾਈਲ ਮੰਗਾਉਂਗਾ ਔਰ ਪੈਣੇ ਹਫਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊਗਾ Subscribe to One India channel and never miss an update.